ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਪੰਜਾਬੀ ਚੈਨਲ ਵਿੱਚ ਸਵਾਗਤ ਆ। ਤੇ ਮੈਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹੁੰਦਾ ਕਿ Canada ਦੇ ਹਾਲਾਤ ਕੀ ਨੇ। ਬੱਚੇ ਦੱਸਦੇ ਵੀ ਨਹੀਂ ਹੈਗੇ ਘਰੇ ਮਾਪਿਆਂ ਨੂੰ, ਤੇ ਕਈ ਮਾਪੇ ਵੀ ਨਹੀਂ ਪਿੰਡ ਦੇ ਵਿੱਚ ਦੱਸਦੇ ਆਪਦੇ ਏਰੀਏ 'ਚ ਵੀ ਕਿੱਦਾਂ ਦੇ ਹਾਲਾਤ ਨੇ, ਕੀ ਚੱਲ ਰਿਹਾ ਜਾਂ ਸਾਡੇ ਨਾਲ ਕੀ ਵਾਪਰਿਆ। ਤੇ ਹਰ ਕੋਈ ਮਾਂ ਪਿਓ ਬੱਚਿਆਂ ਦੀ ਕਹਿ ਲਓ ਬੇਇੱਜ਼ਤੀ ਨਹੀਂ ਦੇਖਣਾ ਚਾਹੁੰਦਾ, ਗੱਲ ਨੂੰ ਲੁਕੋ ਲੈਂਦਾ। ਮਾਂ ਪਿਓ ਹਮੇਸ਼ਾ ਬੱਚਿਆਂ ਦਾ ਚੰਗਾ ਸੋਚਦਾ ਹੁੰਦਾ। ਤੇ ਇਹ ਦੋ ਬੁੜਿਆਂ ਦੀ ਸਟੋਰੀ ਆ, ਦੋ ਬਾਪੂਆਂ ਦੀ ਆ, ਜੋ ਕਿ ਹਕੀਕਤ ਆ। ਇੱਕ ਬਾਪੂ ਮੈਨੂੰ ਕੱਲ੍ਹ ਹੀ ਮਿਲਿਆ ਤੇ ਮੇਰਾ ਗੱਲ ਸੁਣ ਕੇ ਰੋਣਾ ਨਿਕਲ ਗਿਆ। ਤੇ ਵੀਰੋ, ਬਾਪੂ ਦਾ ਨਾਮ ਸੁਖਦੇਵ ਆ, ਜੋ ਕਿ ਜਲੰਧਰ ਦਾ ਰਹਿਣ ਵਾਲਾ ਤੇ ਲਵੇ ਪਿੰਡ ਹੈਗਾ, ਪਿੰਡ ਦਾ ਅਸੀਂ ਨਾਮ ਨਹੀਂ ਲੈ ਸਕਦੇ। ਤੇ ਬਾਪੂ ਗੱਲਾਂ ਕਰਦਾ ਮੈਨੂੰ ਦਿਖਿਆ ਤੇ ਬੁਲਾ ਲਿਆ ਬਾਪੂ ਨੇ। ਹੁਣ ਆਪਾਂ ਵੀ ਗੱਲਾਂ ਕਰਨ ਦੇ ਬਾਪੂ ਨਾਲ, ਚਲੋ ਬਾਪੂ ਨਾਲ ਬਹਿ ਜਾਂਦੇ, ਗੱਲਾਂ ਕਰਦੇ ਆ, ਬਾਪੂ ਤੋਂ ਪੁੱਛਦੇ ਆ ਵੀ Canada ਕਿੱਦਾਂ ਲੱਗਿਆ। ਤਾਂ ਗੱਲਾਂ ਕਰਦੇ ਕਰਦੇ ਜੀ ਬਾਪੂ ਨੇ ਆਪਦੇ ਦੁੱਖੜੇ ਵੀ ਦੱਸਣ ਲੱਗ ਗਿਆ ਥੋੜੇ ਟਾਈਮ ਬਾਅਦ। ਮੈਂ ਕਿਹਾ, ਬਾਪੂ ਜੀ, ਤੁਸੀਂ ਉਰੋਂ ਤਾਂ ਲੱਗਦੇ ਨਹੀਂ, ਤੁਸੀਂ ਲੱਗਦਾ ਮਿਲਣ ਆਏ ਲੱਗਦੇ ਹੋ। ਕਹਿੰਦਾ, ਹਾਂ ਪੁੱਤ, ਮੈਂ ਮਿਲਣ ਆਇਆ ਸੀਗਾ। ਕਹਿੰਦਾ, ਮੇਰੇ ਇੱਕ ਹੀ ਮੁੰਡਾ ਸੀਗਾ, ਮੈਂ Canada ਭੇਜਤਾ, ਵਿਆਹ ਹੋ ਗਿਆ, ਗਾਹਾਂ ਪੋਤੇ ਵੀ ਹੈਗੇ ਨੇ, ਪੋਤੇ ਪੋਤੀਆਂ। ਤੇ ਮੇਰੇ ਘਰ ਵਾਲੀ ਤੇਰੀ ਬੇਬੇ ਕਾਫੀ ਸਾਲ ਪਹਿਲਾਂ ਗੁਜ਼ਰ ਗਈ ਸੀ ਤੇ ਹੁਣ ਇਕੱਲਾ ਹੀ ਪੰਜਾਬ 'ਚ ਰਹਿਣਾ ਗਾ। ਤੇ ਮੇਰਾ ਜੀ ਵੀ ਨਹੀਂ ਲੱਗਦਾ ਸੀ, ਮੈਂ ਸੋਚਿਆ ਚਲੋ ਕੁਛ ਟਾਈਮ ਬੱਚਿਆਂ ਨੂੰ ਮਿਲ ਆਉਣਾ ਤੇ ਮਨ ਹਲਕਾ ਹੋ ਜਾਊਗਾ, ਜੀ ਵੀ ਲੱਗ ਜਾਊਗਾ। ਤੇ ਕਹਿੰਦਾ, ਮੇਰੇ ਪੁੱਤ ਨੇ ਮੇਰਾ ਵੀਜ਼ਾ ਲੱਗਿਆ ਹੋਇਆ ਸੀ, ਟਿਕਟ ਲਵਾਤੀ ਤੇ ਮੈਂ ਆਇਆ ਪਹਿਲੀ ਵਾਰੀ। ਕਹਿੰਦਾ, ਕਾਫੀ ਟਾਈਮ ਬਾਅਦ ਬੱਚਿਆਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਆਏ ਨੂੰ। ਕਹਿੰਦਾ, ਮੈਂ ਆਇਆ ਤੇ ਥੋੜੇ ਦਿਨਾਂ ਬਾਅਦ ਕਹਿੰਦਾ ਮੈਨੂੰ ਇੱਕ ਫੋਰਸ ਕਰਨ ਲੱਗ ਗਏ, ਜਿੱਦਾਂ ਨੂੰਹ ਘਰਾਂ ਦੇ ਵਿੱਚ ਲੜਾਈ ਚੱਲ ਪੈਂਦੀ ਹੈ ਕਿ ਬਾਪੂ ਨੂੰ ਵੀ ਕਿਸੇ ਕੰਮ ਤੇ ਲਾ ਦਿਓ, ਵਿਹਲਾ ਬੈਠਿਆ। ਕਹਿੰਦਾ ਮੈਨੂੰ ਪਤਾ ਜਿਹਾ ਲੱਗਿਆ ਤੇ ਕਹਿੰਦਾ ਮੁੰਡਾ ਵੀ ਕਹਾਵਤਾਂ ਪਾਉਣ ਲੱਗ ਗਿਆ ਕਿ ਬਾਪੂ ਜੇ ਕੋਈ ਕੰਮ ਭਾਲਦਾ ਤੇਰੇ ਲਈ ਟਾਈਮ ਪਾਸ ਨਹੀਂ ਹੁੰਦਾ। ਤਾਂ ਬਾਪੂ ਕਹਿੰਦਾ, ਨਹੀਂ ਜੀ ਪੁੱਤ, ਕਹਿੰਦਾ ਮੇਰੀ ਉਮਰ ਬਾਹਲੀ ਹੋ ਗਈ, ਕਹਿੰਦਾ 70 ਸਾਲ ਦਾ ਹੋ ਰਿਹਾ, ਮੇਰੇ ਗੋਡੇ ਦੁਖਦੇ ਨੇ, ਕਹਿੰਦਾ ਮੈਂ ਕੰਮ ਨਹੀਂ ਕਰ ਸਕਦਾ, ਮੈਨੂੰ ਔਖਾ ਹੋ ਜਾਊਗਾ, ਕਹਿੰਦਾ ਮੈਨੂੰ ਗੋਡੇ ਬੜੇ ਦੁਖਦੇ ਨੇ, ਗੋਲੀਆਂ ਖਾ ਕੇ ਪਹਿਲੀ ਟਾਈਮ ਪਾਸ ਕਰਦਾ ਬਾਪੂ। ਕਹਿੰਦਾ ਹੁਣ ਬਾਪੂ ਕਹਿੰਦਾ ਮੈਂ ਮਨਾ ਕਰਤਾ ਵੀ ਪੁੱਤ ਮੈਂ ਕੰਮ ਨਹੀਂ ਕਰ ਸਕਦਾ, ਮੈਂ 6 ਮਹੀਨੇ ਆਇਆਗਾ, ਮੈਂ ਕਿਹੜਾ ਕੋਈ ਰੋਟੀ ਖਾਣੀ ਹੈ, ਕਹਿੰਦਾ ਆਪਣਾ ਕੋਈ ਕਿਹੜਾ ਹੋਰ ਖਰਚਾ ਪੁੱਤ, ਤੁਹਾਡੇ ਨਾਲ ਬਹਿ ਕੇ ਗੱਲਾਂ ਕਰਕੇ ਵਾਪਸ ਵਗ ਜੂੰਗਾ। ਤੇ ਕਹਿੰਦਾ ਪੁੱਤ ਇੱਕ ਦੋ ਦਿਨ ਹੋਰ ਚੱਲੇ, ਕਹਿੰਦਾ ਘਰੇ ਲੜਾਈ ਜੀ ਹੋਣ ਲੱਗ ਗਈ। ਕਹਿੰਦਾ ਮੈਂ ਪਾਸਾ ਵੱਟਣ ਲੱਗ ਗਿਆ, ਗੁਰਦੁਆਰੇ ਚਲਾ ਜਾਇਆ ਕਰਾਂ, ਥੋੜੇ ਡਾਲਰ ਲੈ ਪੈਸੇ ਲੈ ਕੇ, ਕਹਿੰਦਾ ਚਵਾਨੀਆਂ ਚਵਾਨੀਆਂ ਲੈ ਕੇ ਗੁਰਦੁਆਰੇ ਜਾਣ ਲੱਗ ਗਿਆ। ਤੇ ਜਦੋਂ ਮੈਂ ਸ਼ਾਮ ਦੀ ਰੋਟੀ ਕਹਿੰਦਾ ਨੂੰਹ ਫੜਾਉਣ ਆਈ ਤਾਂ ਨੂੰਹ ਨੇ, ਮੈਂ ਆਖਿਆ ਪੁੱਤ ਰੋਟੀ ਪਕਾ ਦਿਓ, ਤਾਂ ਨੂੰਹ ਨੇ ਅੱਗੋਂ ਜਵਾਬ ਦਿੱਤਾ, ਕਹਿੰਦੀ ਉਰੇ ਰੋਟੀ ਐ ਨਹੀਂ ਮਿਲਦੀ ਹੈਗੀ ਉਰੇ, ਕਹਿੰਦੀ ਮੈਂ ਤੈਨੂੰ ਆਪਦੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਤੈਨੂੰ ਰੋਟੀ ਖਵਾ ਰਹੀ ਹਾਂ, ਬਾਪੂ ਨੂੰ ਕਹਿੰਦੀ। ਤਾਂ ਮਿੱਤਰੋ, ਆਹ ਗੱਲ ਸੁਣ ਕੇ ਮੇਰਾ ਸੱਚੀ ਦਿਲ ਦੇ ਵਿੱਚ ਕਹਿ ਲਓ ਇੱਕ ਅੱਗ ਲੱਗ ਗਈ, ਹੰਝੂ ਅੱਖਾਂ ਦੇ ਵਿੱਚੋਂ ਬਾਹਰ ਟਿਮਕਣ ਲੱਗ ਗਏ। ਤੇ ਬਾਪੂ ਵੀ ਮੇਰੇ ਸਾਹਮਣੇ ਬੈਠਾ ਸੀ, ਬਾਪੂ ਵੀ ਰੋ ਪਿਆ।
ਕਿ ਜਿਹੜੇ ਪੁੱਤ ਨੂੰ ਮੈਂ ਵੱਡਾ ਕਰਕੇ Canada ਤੋਰਿਆ, ਪੈਸੇ ਲਾਏ, ਅੱਜ ਉਹ ਪੁੱਤ ਮੈਂ 6 ਮਹੀਨੇ ਮਿਲਣ ਆਇਆ ਸੀ, 6 ਮਹੀਨੇ ਮੈਨੂੰ ਰੋਟੀ ਵੀ ਨਹੀਂ ਖਵਾ ਸਕਿਆ, ਮੇਰਾ ਕੋਈ ਖਰਚਾ ਨਹੀਂ, ਦਾਰੂ ਮੈਂ ਨਹੀਂ ਪੀਣੀ, ਖਰਚੇ ਮੈਂ ਨਹੀਂ ਕਰਨੇ, ਕੱਪੜੇ ਮੈਂ ਨਹੀਂ ਮੰਗੇ, ਕੱਲੀ ਦੋ ਟਾਈਮ ਦੀ ਰੋਟੀ ਸੀ ਪੁੱਤ, ਉਹ ਵੀ ਨਹੀਂ ਦੇ ਪਾਇਆ। ਕਹਿੰਦਾ ਪੁੱਤ ਮੇਰਾ ਸਾਰੀ ਰਾਤ ਮੈਂ ਰੋਇਆ। ਤੇ ਕਹਿੰਦਾ ਹੁਣ ਕਰਨਾ ਵੀ ਕੀ ਸੀ, ਟਿਕਟ ਕਹਿੰਦਾ ਮੇਰੀ ਹਲੇ ਪਈ ਸੀ, ਵੀ ਹਲੇ ਕਾਹਨੂੰ ਪੈਸੇ ਖਰਾਬ ਕਰਨੇ ਆ। ਕਹਿੰਦਾ ਮੈਂ ਚੁੱਪ ਚਪੀਤਾ ਪੁੱਤ ਪੈਸੇ ਪੁੱਤ ਤੋਂ ਫੜ ਲੈਣਾ ਵੀ ਕੁਛ ਕੁ ਦੇ ਦੇ ਮੈਨੂੰ ਚਵਾਨੀਆਂ। ਕਹਿੰਦਾ ਬਾਪੂ ਨੇ ਦਿਖਾਇਆ ਵੀ ਆਪਦਾ ਹਾਲ। ਕਹਿੰਦਾ ਪੁੱਤ ਕਿਤੇ ਬਿਨਾਂ ਟਿਕਟ ਤੋਂ ਚੜ੍ਹਿਆ ਹੋਣਾ। ਕਹਿੰਦਾ ਅੱਜ ਮੈਂ ਬਿਨਾਂ ਟਿਕਟ ਤੋਂ ਸੀ। ਕਹਿੰਦਾ ਉੱਥੇ ਚੈੱਕਰ ਆ ਗਈ ਇੱਕ ਲੇਡੀਜ਼, ਕਹਿੰਦਾ ਉਹ ਕਹਿੰਦੀ ਟਿਕਟ ਦਿਖਾ ਬਾਬਾ। ਕਹਿੰਦਾ ਮੈਨੂੰ ਇੰਗਲਿਸ਼ ਆਉਂਦੀ ਨਹੀਂ ਸੀ, ਮੈਂ ਜਾ ਕੇ ਦੋ ਚਵਾਨੀਆਂ ਡੇਗਤੀਆਂ ਉਹਦੇ ਵਿੱਚ। ਕਹਿੰਦਾ ਫੱਟ ਦੇ ਨੇ ਡਰਾਈਵਰ ਨੇ ਮੈਨੂੰ ਟਿਕਟ ਦੇਤੀ, ਕਹਿੰਦਾ ਮੈਂ ਉਹਨੂੰ ਦਿਖਾਤੀ। ਕਹਿੰਦਾ ਹੁਣ ਜਾਂਦੇ ਹੋਏ ਇੱਕ ਚਵਾਨੀ ਬਚੀ ਆ। ਕਹਿੰਦਾ ਪੁੱਤ ਮੈਂ ਗੁਰਦੁਆਰੇ ਚਲਿਆ ਜਾਂਦਾ, ਸੇਵਾ ਕਰ ਲੈਣਾ ਤੇ ਰੋਟੀ ਇੱਕ ਟਾਈਮ ਦੀ ਖਾ ਲੈਣਾ ਤੇ ਆਥਣੇ ਕਹਿੰਦਾ ਕਈ ਵਾਰੀ ਪਾਣੀ ਪੀ ਕੇ ਵੀ ਸੌ ਜਾਂਦਾ। ਕਹਿੰਦਾ ਪੁੱਤ ਇਹ ਹਾਲਾਤ ਨੇ ਜਿਹੜੇ ਪੁੱਤ ਨੂੰ ਵੱਡਾ ਕਰਕੇ ਤੋਰਿਆ, ਅੱਜ ਉਹ ਪੁੱਤ ਨੇ ਤਾਨੇ ਮਾਰਤੇ। ਕਹਿੰਦਾ ਮਰਨ ਹੋ ਗਿਆ ਵੀ ਕੀ ਕੱਢਿਆ ਬਾਹਰ ਭੇਜ ਕੇ। ਇਹ ਤਾਂ ਇਹ ਬਾਪੂ ਦੀ ਕਹਾਣੀ ਸੀ। ਇੱਕ ਬਾਪੂ ਹੋਰ ਆ ਜੋ ਖੰਨੇ ਦਾ ਰਹਿਣ ਵਾਲਾ, ਉਹ ਤਕਰੀਬਨ ਸਾਨੂੰ 15 ਦਿਨ ਪਹਿਲਾਂ ਮਿਲਿਆ ਤੇ ਬਾਪੂ ਦੀ ਕਹਾਣੀ ਸੁਣ ਕੇ ਵੀਰੋ ਉਹਦੇ ਨਾਲ ਵੀ ਬੜਾ ਬੁਰਾ ਹੋਇਆ। ਤੇ ਹੁਣ ਤੁਸੀਂ ਬਾਪੂ ਨੂੰ ਕੀ, ਬਾਪੂ ਸੋਹਣਾ ਸੁਨੱਖੇ ਨੇ, ਪੱਗਾਂ ਬੰਨ੍ਹਦੇ ਨੇ, ਦਾੜ੍ਹੇ ਰੱਖੇ ਹੋਏ ਨੇ ਲੰਮੇ, ਜਿਨ੍ਹਾਂ ਨੇ ਕੰਮ ਮਿਹਨਤਾਂ ਕਰਕੇ ਬੱਚੇ ਬਾਹਰ ਤੋਰੇ। ਤੇ ਦੂਜੇ ਬਾਪੂ ਦਾ ਨਾਮ ਹੈਗਾ, ਤੁਸੀਂ ਹੁਣ ਬੜਾ ਸੋਹਣਾ ਨਾਮ ਆ। ਬਾਪੂ ਨੇ ਦੱਸਿਆ ਕਿ ਪੁੱਤ ਮੈਂ ਖੰਨੇ ਤੋਂ ਆ, ਖੰਨੇ ਦਾ ਰਹਿਣ ਵਾਲਾ ਤੇ ਮੁੰਡਾ ਮੈਂ ਕਾਫੀ ਸਾਲ ਪਹਿਲਾਂ ਭੇਜਿਆ ਸੀਗਾ। ਉਸ ਤੋਂ ਬਾਅਦ ਮੁੰਡੇ ਨੇ PR ਵੀ ਲੈ ਲਈ, PR ਹੋ ਗਿਆ ਮੁੰਡਾ ਤੇ ਵਿਆਹ ਕਰਵਾ ਲਿਆ। ਕਹਿੰਦਾ ਚਲੋ, ਮੈਂ ਆਖਿਆ ਪੁੱਤ ਚੰਗੀ ਗੱਲ ਆ, ਵਿਆਹ ਕਰਵਾ ਲਿਆ, PR ਵੀ ਲੈ ਲਈ ਤੇ ਵਧੀਆ ਗੱਲ ਆ। ਤੇ ਬਾਪੂ ਦਾ ਨਾਮ ਬਿੱਲੂ ਹੈਗਾ। ਕਹਿੰਦਾ ਮੈਨੂੰ ਬਿੱਲੂ ਸਿੰਘ ਕਹਿ ਦਿੰਦੇ ਆ, ਪਿਆਰ ਨਾਲ ਬਿੱਲੂ ਕਹਿ ਦਿੰਦੇ ਆ। ਕਹਿੰਦਾ ਪੁੱਤ ਮੈਂ ਖੰਨੇ ਦਾ ਰਹਿਣ ਵਾਲਾ ਤੇ ਕਹਿੰਦਾ ਅਸੀਂ ਦੋਨੇ ਕੀ ਬੱਚਾ ਸੀ ਅਸੀਂ ਬਾਹਰ ਤੋਰਤਾ। ਕਹਿੰਦਾ ਸਾਡੀ ਖੰਨੇ ਵਧੀਆ ਚੱਕੀ ਚੱਲਦੀ ਸੀ। ਕਹਿੰਦਾ ਪੁੱਤ ਚਲੋ ਜ਼ਮੀਨ ਤਾਂ ਥੋੜ੍ਹੀ ਜਿਹੀ ਸੀਗੀ, ਕੁਛ ਕੁ ਲਾ ਲਓ, ਕਿਉਂਕਿ ਲੁਧਿਆਣੇ ਸਾਈਡ ਵੈਸੇ ਜ਼ਮੀਨਾਂ ਘੱਟ ਨੇ। ਕਹਿੰਦਾ ਪੁੱਤ ਸਾਡਾ ਕੰਮ ਵਧੀਆ ਚੱਲਦਾ ਸੀ ਮੇਰਾ। ਕਹਿੰਦਾ ਵਾਹਿਗੁਰੂ ਦੀ ਕਿਰਪਾ ਨਾਲ ਚੱਕੀ ਲਾਈ ਹੋਈ ਸੀ, ਚੱਕੀ ਵਾਲੀ ਜਗ੍ਹਾ ਵੀ ਆਪਦੀ ਸੀ ਤੇ ਘਰ ਕੋਠੀ ਮੰਨ ਲਓ ਮਕਾਨ ਵੀ ਬੜਾ ਸੋਹਣਾ ਸੀ ਆਪਦਾ ਪਾਇਆ ਹੋਇਆ ਸੀ। ਕਹਿੰਦਾ ਉਹ ਚੱਕੀ ਤੋਂ ਕਹਿੰਦਾ ਬੰਦੇ ਰੱਖੇ ਹੋਏ ਸੀ, ਕਹਿੰਦਾ ਨਾਲ ਆਪ ਕੰਮ ਕੁੰਮ ਕਰਾ ਦੇਈਦਾ ਸੀ। ਕਹਿੰਦਾ ਅਸੀਂ ਆਟਾ ਤਾਂ ਪੀਂਹਦੇ ਕੇ ਉਦੋਂ ਬਾਅਦ ਸਪਲਾਈ ਵੀ ਕਰਦੇ ਸੀ ਅੱਗੇ ਦੁਕਾਨਾਂ ਦੇ ਉੱਤੇ। ਕਹਿੰਦਾ ਮੇਰਾ ਖਰਚਾ ਕੱਢ ਕੁੱਢ ਕੇ 50-60 ਹਜ਼ਾਰ ਰੁਪਇਆ ਮਹੀਨੇ ਦਾ ਬਚ ਜਾਂਦਾ ਸੀ, ਬਿੱਲ ਵਗੈਰਾ ਸਾਰੇ ਖਰਚੇ ਕੱਢ ਕੇ ਜਿਹੜੇ ਬੰਦੇ ਰੱਖੇ ਹੋਏ ਸੀ। ਕਹਿੰਦਾ ਪੁੱਤ ਵਧੀਆ ਰੋਟੀ ਚੱਲਦੀ ਸੀ, ਬੜੀ ਸੋਹਣੀ ਵਾਹਿਗੁਰੂ ਦੀ ਰੋਟੀ ਦਿੱਤੀ ਹੋਈ ਸੀ, ਵਧੀਆ ਕੰਮ ਚੱਲਦਾ ਸੀ। ਫਿਰ ਕਹਿੰਦਾ ਮੁੰਡਾ ਕਹਿੰਦਾ ਮੈਨੂੰ ਫੋਰਸ ਕਰਨ ਲੱਗ ਗਿਆ ਵੀ ਬਾਪੂ ਤੂੰ Canada ਆ ਜਾ, ਬੜੀ ਸੋਹਣੀ ਜ਼ਿੰਦਗੀ ਹੈ, ਤੇਰੀ ਉਮਰ ਵੱਧ ਜੂ, ਆਪਾਂ ਸਾਰੇ ਮਿਲ ਜੁਲ ਕੇ ਇਕੱਠੇ ਰਵਾਂਗੇ। ਤੇ ਕਹਿੰਦਾ ਪੁੱਤ ਮੈਨੂੰ ਫਿਰ ਤੇਰੀ ਬੇਬੇ ਵੀ ਫੋਰਸ ਕਰਨ ਲੱਗ ਗਈ ਵੀ ਜਦੋਂ ਪੁੱਤ ਬੁਲਾਉਂਦਾ ਆਪਾਂ ਚੱਲੀਏ। ਕਹਿੰਦਾ ਪੁੱਤ ਮੈਂ ਵੀ ਸੋਚਿਆ ਵੀ ਚਲੋ ਵਧੀਆ ਜਗ੍ਹਾ, ਆਪਾਂ ਵਗ ਚੱਲਦੇ ਹਾਂ, ਪੁੱਤ ਜਦੋਂ ਕਹਿੰਦਾ ਕਿ ਸਾਰੀ ਕੁਝ ਚੰਗਾ। ਤੇ ਕਹਿੰਦਾ ਪੁੱਤ ਮੇਰੀ ਖੰਨੇ ਦੇ ਵਿੱਚ ਚੱਕੀ ਸੀਗੀ ਸ਼ਹਿਰ ਦੇ ਵਿੱਚ, ਕਹਿੰਦਾ ਮੈਂ ਚੱਕੀ ਵੀ ਵੇਚਤੀ ਤੇ ਚੱਕੀ ਵਾਲੀ ਜਗ੍ਹਾ ਵੀ ਵੇਚਤੀ ਤੇ ਘਰ ਵੀ ਵੇਚਤਾ। ਕਹਿੰਦਾ ਹੁਣ ਮੁੰਡਾ ਕਹਿੰਦਾ ਸੀ ਬਾਪੂ ਉਰੋਂ ਵੇਚ ਕੇ ਆਪਾਂ ਇੱਥੇ ਘਰ ਲਵਾਂਗੇ। ਤੇ ਕਹਿੰਦਾ ਪੁੱਤ ਉਹ ਸਾਰੇ ਪੈਸੇ ਮੈਂ ਮੁੰਡੇ ਦੇ ਖਾਤੇ 'ਚ ਟ੍ਰਾਂਸਫਰ ਕਰਤੇ Canada, ਤੇ ਮੈਂ ਟਿਕਟ ਲੈ ਕੇ ਚੜ੍ਹਿਆ ਆ ਪੁੱਤ, ਸਾਰਾ ਕੁਝ ਵੇਚ ਵੱਟ ਕੇ। ਕਹਿੰਦਾ ਪੁੱਤ ਥੋੜੇ ਦਿਨ ਵਧੀਆ ਰਹੇ। ਕਹਿੰਦਾ ਉਦੋਂ ਬਾਅਦ ਪੁੱਤ ਮੇਰੇ ਹੱਥ 'ਚ ਇੱਕ ਟੀਫਨ ਫੜਾਤਾ ਵੀ ਤੁਸੀਂ ਦੋਵੇਂ ਜਣੇ ਦਿਹਾੜੀ ਤੇ ਵਗ ਜਾਇਆ ਕਰੋ। ਕਹਿੰਦਾ ਪੁੱਤ ਚਲੋ ਦਿਹਾੜੀ ਤਾਂ ਕਰਨੀ ਸੀਗੀ, ਕੋਈ ਗੱਲ ਨਹੀਂ। ਕਹਿੰਦਾ ਫਿਰ ਪੁੱਤ ਜਿਹੜਾ ਸਾਨੂੰ ਘਰੇ ਸੁੱਖ ਵੀ ਨਹੀਂ ਮਿਲਿਆ ਰੋਟੀ ਦਾ, ਉਹ ਕਹਿੰਦੇ ਜੀ ਖਰਚਾ ਤੁਸੀਂ ਆਪ ਚਲਾਉਣਾ, ਕੰਮ ਕਰੋ, ਬੇਸਮੈਂਟ ਦਾ ਕਿਰਾਇਆ ਆਪ ਦੇਣਾ ਗਾ ਬੁੜਾ ਬੁੜੀ ਨੇ। ਕਹਿੰਦਾ ਪੁੱਤ, ਕਹਿੰਦਾ ਅਸੀਂ ਦੋਨੇ ਬਹਿ ਕੇ ਖੂੰਜਿਆਂ 'ਚ ਰੋਂਦੇ ਆ ਹੁਣ ਵੀ ਅਸੀਂ ਮੁੰਡੇ ਦੇ ਪਿੱਛੇ ਜੇ ਨਾ ਲੱਗਦੇ, ਘਰ ਵੀ ਹੈਗਾ ਸੀ ਪੰਜਾਬ ਦੇ ਵਿੱਚ ਖੰਨੇ ਦੇ ਵਿੱਚ, ਤੇ ਚੱਕੀ ਵੀ ਹੈਗੀ ਸੀ, ਤੇ ਨਾ ਉਰੇ ਦਿਹਾੜੀਆਂ ਕਰਨੀਆਂ ਪੈਂਦੀਆਂ, ਵਾਹਿਗੁਰੂ ਦੀ ਕਿਰਪਾ ਨਾਲ ਰੋਟੀ ਖਰਚਾ ਵਧੀਆ ਚੱਲੀ ਜਾਂਦਾ ਸੀਗਾ। ਕਹਿੰਦਾ ਪੁੱਤ ਉੱਥੋਂ ਸਾਰਾ ਕੁਝ ਵੇਚ ਆਏ, ਹੁਣ ਕਿਤੇ ਦਿਹਾੜੀ ਮਿਲ ਜਾਂਦੀ ਆ, ਕਿਤੇ ਮਿਲਦੀ ਨਹੀਂ। ਕਹਿੰਦਾ ਰੋਟੀ ਵੀ ਪੁੱਤ ਦੋ ਟਾਈਮ ਦੀ ਗੁਰਦੁਆਰੇ ਖਾ ਕੇ ਆਉਣੀ ਪੈਂਦੀ ਆ। ਇਹ ਮੈਨੂੰ ਬਾਬਾ ਜੀ ਜੋ ਨੇ ਗੁਰਦੁਆਰੇ 84 ਤੇ ਮਿਲੇ ਸੀਗੇ, ਕਿੰਗ ਜੋਰਜ ਰੋਡ ਦੇ ਉੱਤੇ ਆ, ਬਰੁੱਕ ਸਾਹਿਬ ਗੁਰਦੁਆਰੇ ਦਾ ਨਾਮ ਆ, ਉਹਦੇ ਲਵੇ ਰਹਿੰਦੇ ਨੇਗੇ। ਤੇ ਇਹ ਥੋੜੇ ਦਿਨ ਪਹਿਲਾਂ ਮਿਲੇ ਸੀ। ਬਾਬੇ ਨੇ ਮੈਨੂੰ ਰੋ ਰੋ ਕੇ ਦੱਸਿਆ ਕਿ ਪੁੱਤ ਮੈਂ ਕਈ ਵਾਰੀ ਮੁੰਡੇ ਨੂੰ ਕਿਹਾ ਕਿ ਆਪਾਂ ਮੁੜ ਉਰੇ ਕੁਛ ਹੈ ਨਹੀਂ ਪੁੱਤ, ਪੰਜਾਬ ਵਗ ਚੱਲਦੇ ਆਂ। ਤੇ ਮੁੰਡਾ ਕਹਿੰਦਾ ਫਿਰ ਹੁਣ, ਕਹਿੰਦਾ ਹੁਣ ਨਹੀਂ ਜਾ ਸਕਦੇ। ਕਹਿੰਦਾ ਪੁੱਤ ਮੈਂ ਵੀ ਆਪਦੇ ਪੈਰਾਂ ਤੇ ਆਪ ਕੁਹਾੜੀ ਮਾਰ ਲਈ ਮੁੰਡੇ ਪਿੱਛੇ ਲੱਗ ਕੇ। ਕਹਿੰਦਾ ਘਰ-ਬਾਰ ਵੇਚ ਆਇਆ ਤੇ ਅੱਜ ਉਰੇ ਫਸ ਗਿਆ। ਕਹਿੰਦਾ ਸਾਡੇ ਦੋਵੇਂ ਜੀਆਂ ਦਾ ਜਿੱਥੇ ਬਹਿ ਕੇ ਰੋਟੀ ਖਾਣ ਦਾ ਟਾਈਮ ਸੀਗਾ, ਚਲੋ ਚੱਕੀ ਚੱਲਦੀ ਸੀ, ਕੋਈ ਬਾਹਲਾ ਕੰਮ ਔਖਾ ਨਹੀਂ ਸੀ। ਕਹਿੰਦਾ ਅੱਜ ਉਰੇ ਹੁਣ ਪੁੱਤ ਦਿਹਾੜੀ ਭਾਲਣੀ ਪੈਂਦੀ ਆ ਵੀ ਕਿਸੇ ਲੋਟ ਜੇ ਦਿਹਾੜੀ ਮਿਲ ਜੇ, ਹਫ਼ਤੇ 'ਚ ਇੱਕ ਦੋ ਦਿਹਾੜੀਆਂ ਮਿਲ ਜਾਣ, ਸਾਡਾ ਖਰਚਾ ਨਿਕਲ ਜੇ, ਰੋਟੀ ਤਾਂ ਗੁਰਦੁਆਰੇ ਖਾ ਆਉਣੇ ਆ, ਕਿਉਂ ਕਿਰਾਇਆ ਵੀ ਦੇਣਾ ਹੁੰਦਾ। ਮੁੰਡੇ ਹੱਥ ਖੜੇ ਕਰਤੇ। ਤੇ ਵੀਰੋ ਸੱਚਾਈ ਇਹੀ ਆ Canada ਦੀ ਕਿ ਹਰੇਕ ਮਾਂ ਪਿਓ ਜੋ ਉਰੇ ਆ ਉਹ ਵੀ ਪਿੱਛੇ ਨਹੀਂ ਦੱਸਦਾ ਆਪਦੇ, ਲਾ ਲਓ ਬੁੜੇ ਦਾ ਕੋਈ ਦੂਜਾ ਭਾਈ ਆ, ਉਹਨੂੰ ਦੱਸਦਾ ਨਹੀਂ ਵੀ ਮੇਰੇ ਨਾਲ ਕੀ ਬੀਤਿਆ ਜਾਂਦਾ। ਹੱਸ ਕੇ ਝੂਠੀਆਂ ਹਾਸੀਆਂ ਦੇ ਵਿੱਚ ਇੱਕ ਫੋਟੋ ਖਿੱਚ ਦਿੰਦਾ ਕਿ ਭਾਈ ਸਾਰਾ ਕੁਝ ਠੀਕ ਆ। ਪਰ ਮੁੱਕਦੀ ਗੱਲ ਇਹ ਆ, ਜਿਹੜੇ ਵੀ ਬਜ਼ੁਰਗ ਨੇ ਉਹ ਆਪਦੇ ਪੁੱਤ ਦੀ ਕਦੇ ਬੇਇੱਜ਼ਤੀ ਨਹੀਂ ਚਾਹੁੰਦੇ, ਹਮੇਸ਼ਾ ਬੱਚਿਆਂ ਦਾ ਉਹ ਚੰਗਾ ਚਾਹੁੰਦੇ ਨੇ। ਉਹਨਾਂ ਨੂੰ ਐ ਹੁੰਦਾ ਯਾਰ ਵੀ ਆਪਣੀ ਚਲੋ ਅੱਧੀ ਉਮਰ ਟੱਪ ਗਈ, ਅੱਧੀ ਰਹਿ ਗਈ, ਕਾਹਨੂੰ ਮਿੱਟੀ ਬਦੀਨ ਕਰਨੀ ਆ, ਸਾਡੇ ਪੁੱਤ ਦੀ ਬੇਇੱਜ਼ਤੀ ਹੋ ਜੂ। ਪਰ ਵੀਰੋ ਬਹੁਤ ਸਾਰੇ ਪੁੱਤ ਐਦਾਂ ਦੇ ਨੇ ਜੋ ਆਪਦੇ ਮਾਂ-ਬਾਪ ਨੂੰ ਸਮਝਦੇ ਕੁਛ ਨਹੀਂ, ਉਹਨਾਂ ਦਾ ਸਾਰਾ ਕੁਛ ਲਵਾ ਦਿੰਦੇ ਨੇ, ਬਾਅਦ 'ਚ ਉਹਨਾਂ ਨੂੰ ਧੱਕਾ ਮਾਰਦੇ ਨੇ। ਤੇ ਮੇਰੀ ਇੱਕੋ ਹੀ ਬੇਨਤੀ ਆ, ਵੀ ਤੁਸੀਂ ਸਮਝ ਸੋਚ ਕੇ ਫੈਸਲਾ ਲਿਆ ਕਰੋ ਬਜ਼ੁਰਗੋ, ਬੱਚਿਆਂ ਦੇ ਪਿੱਛੇ ਨਾ ਲੱਗਿਆ ਕਰੋ। ਇੱਕ ਹਮੇਸ਼ਾ ਮੈਂ ਇਹੀ ਕਹਿਣਾ ਹੁੰਦਾ ਕਿ ਕਦੇ ਵੀ ਆਪਦੇ ਦੇ ਬੱਚੇ ਦੇ ਨਾਂ ਜਿਉਂਦੇ ਜੀ ਜ਼ਮੀਨ ਜਾਇਦਾਦ ਨਾ ਕਰਾਓ। ਉਹਨੂੰ ਠੀਕ ਆ, ਉਹ ਬੀਜਦਾ, ਉਹਨੂੰ ਬੀਜਣ ਦਿਓ, ਵਸੀਅਤ ਕਰਵਾ ਦਿਓ। ਪਰ ਵੀਰੋ, ਮੈਂ ਬਹੁਤ ਸਾਰੇ ਬਜ਼ੁਰਗ ਦੇਖੇ ਨੇ, ਜਦੋਂ ਜ਼ਮੀਨ ਨਾਂ ਲਵਾ ਦਿੰਦੇ ਨੇ ਆਪਦੀਆਂ ਔਲਾਦਾਂ ਦੇ, ਬਾਅਦ ਚ ਬਹੁਤ ਸਾਰੇ ਬੁੜਿਆਂ ਨੂੰ ਧੱਕਾ ਕਰਦੇ ਨੇ। ਤੇ Canada 'ਚ ਤਾਂ ਖਾਸ ਕਰਕੇ ਵੀਰੋ ਬਹੁਤ ਸਾਰੇ ਬੁੜਿਆਂ ਦੀ ਸਟੋਰੀ, ਤੁਹਾਨੂੰ ਲੰਮੀ ਹੋ ਜੂ ਵੀਡੀਓ। ਬਹੁਤ ਸਾਰੇ ਬੁੜੇ ਉਹ ਨੇ ਜਿਹੜੇ ਆਸ਼ਰਮਾਂ 'ਚ ਧੱਕੇ ਦੇ ਕੇ ਘਰੋਂ ਡਿੱਗੇ ਪਏ ਨੇ ਬਜ਼ੁਰਗ। ਬਹੁਤ ਸਾਰੇ ਬਜ਼ੁਰਗ ਉਹ ਨੇ ਜਿਹੜੀਆਂ ਇੱਥੇ ਸਰਕਾਰੀ ਬਿਲਡਿੰਗਾਂ ਦੇ ਵਿੱਚ ਰਹਿੰਦੇ ਨੇ ਵੀਰੋ, ਜਿਹਦੇ ਅੰਦਰ ਵੜਨ ਨੂੰ ਜੀ ਨਹੀਂ ਕਰਦਾ, ਕਿਉਂਕਿ ਬਿਲਡਿੰਗ ਸਾਰੀ ਬੰਦ ਹੁੰਦੇ ਨੇ, ਫਲੈਟ, ਸਮੈਲ ਆਉਂਦੀ ਆ ਜਦੋਂ ਬਿਮਾਰ ਠਮਾਰ ਬੁੜੇ ਰਹਿੰਦੇ ਨੇ ਤੇ ਬੜੇ ਬੁਰੇ ਹਾਲਾਤ ਨੇ। ਤੇ ਤੁਸੀਂ ਇੱਕ ਗੱਲ ਨੋਟ ਕਰੋਗੇ ਵੀਰੋ, ਜੇ ਬੁੜਾ ਬਿਮਾਰ ਹੁੰਦਾ, ਕਦੇ ਉਹਦੇ ਨਾਲ ਮੁੰਡਾ ਨਹੀਂ ਆਉਂਦਾ ਹਸਪੀਟਲ 'ਚ ਦਵਾਈ ਦੇਣ। ਉਹ ਬੁੜੇ ਨੂੰ ਔਖਾ ਸੌਖਾ ਬੱਸ ਤੇ ਲਮਕ ਕੇ ਆਪ ਆਉਣਾ ਪੈਂਦਾ। ਇੱਥੇ ਟਾਈਮ ਨਹੀਂ ਹੈਗਾ, ਇੰਡੀਆ ਵਾਂਗੂ ਟਾਈਮ ਨਹੀਂ ਹੈਗਾ ਕਿ ਦਾਦੇ ਨੇ ਕਿਹਾ ਪੋਤਿਆ ਚੱਲਣਾ ਕਿ ਡਾਂਗ ਚੱਕਾਂ ਮੈਂ ਤੇ ਮੇਰੇ ਨਾਲ। ਆਪਣੇ ਤਾਂ ਜੇ ਕਿਤੇ ਬੋਤਲ ਲੈਣ ਜਾਣਾ ਹੋਵੇ ਤਾਂ ਵੀ ਬਾਪੂ ਕਹਿੰਦਾ ਤਾ ਪੋਤੇ ਨੂੰ ਵੀ ਕਰ ਓਏ ਮੋਟਰਸਾਈਕਲ ਸਟਾਰਟ, ਦੇਖੀਂ ਕਿਤੇ ਮੈਨੂੰ ਡਾਂਗ ਚੱਕਣੀ ਪੈ ਜੇ, ਤਾਂ ਪੋਤਾ ਵੀ ਹੱਸਦਾ ਹੱਸਦਾ ਉਹਦੇ ਨਾਲ ਵਗ ਜਾਂਦਾ। ਪਰ ਉਰੋਂ ਦੇ ਹਾਲਾਤ ਹੋਰ ਨੇ, ਉਰੇ ਮੁੰਡਾ ਨਹੀਂ ਦਾ ਪਿਓ ਨੂੰ ਬੁਲਾਉਂਦਾ, ਪੋਤਾ ਤਾਂ ਦੂਰ ਦੀ ਗੱਲ ਆ ਵੀਰੋ। ਉਰੋਂ ਸੱਚਾਈ ਬੜੀ ਕਠੋਰ ਆ। ਜਦੋਂ ਕਿਤੇ ਹੁਣ ਇੰਡੀਆ ਆਵਾਂਗੇ, ਥੋੜੇ ਦਿਨ ਟਾਈਮ ਰਹਿ ਗਿਆ ਆਪਣਾ ਆਉਣ ਦਾ, ਤਾਂ ਤੁਹਾਨੂੰ ਖੁੱਲ੍ਹ ਕੇ ਸੱਚਾਈਆਂ ਦੱਸਾਂਗੇ, ਕਿਉਂਕਿ ਹਲੇ ਅਸੀਂ ਬਾਹਰਲੇ ਦੇਸ਼ ਦੇ ਵਿੱਚ ਰਹਿੰਦੇ ਆ, ਸਾਰੀਆਂ ਗੱਲਾਂ ਤੁਹਾਨੂੰ ਖੁੱਲ੍ਹ ਕੇ ਨਹੀਂ ਦੱਸ ਸਕਦੇ। ਤੁਹਾਡੇ ਨਾਲ ਬਹਿ ਕੇ ਉੱਥੇ ਸੱਥਾਂ ਦੇ ਵਿੱਚ ਖੁੱਲ੍ਹ ਕੇ ਗੱਲਾਂ ਕਰਾਂਗੇ ਤੇ Canada ਦੇ ਹਾਲਾਤ ਦੱਸਾਂਗੇ। ਤਾਂ ਜਿਹੜੇ ਆਉਣ ਵਾਲੇ ਵੀਰ ਨੇ, ਸਮਝ ਸੋਚ ਕੇ ਫੈਸਲਾ ਲਿਆ ਕਰਨ, ਕਿਉਂਕਿ ਜਿਹੜੇ ਮਾਂ ਪਿਓ ਅੱਜ ਠੋਕਰਾਂ ਉਰੇ ਖਾ ਰਹੇ ਨੇ, ਕੱਲ੍ਹ ਨੂੰ ਹੋਰ ਵੀਰ ਨਾ ਖਾਣ। ਵੀ ਆਪਾਂ ਇੱਦਾਂ ਵੀ ਨਹੀਂ ਕਹਿੰਦੇ ਸਾਰੇ ਮੁੰਡੇ ਮਾੜੇ ਨੇ, ਵਿੱਚ ਚੰਗੇ ਵੀ ਹੈਗੇ ਨੇ, ਪਰ ਜ਼ਿਆਦਾਤਰ ਵੀਰੋ ਅਸਲੀਅਤ ਆਹੀ ਆ ਜਿਹੜੀ ਮੈਂ ਤੁਹਾਨੂੰ ਦੱਸੀ ਆ। ਇਹ ਹੋਰ ਬਹੁਤ ਸਾਰੇ ਗਮਦੂਰ ਸਿੰਘ ਬਾਬੇ ਹੋਰਾਂ ਦੀ, ਹੋਰ ਬਹੁਤ ਬਾਬੇ ਨੇ ਜਿਨ੍ਹਾਂ ਦੀ ਇਹ ਸਟੋਰੀ ਆ। ਇਹ ਕਹਾਣੀਆਂ ਨੇ ਸੱਚੀਆਂ ਕਹਿ ਲਓ, ਸੱਚੇ ਸਾਡੇ ਅੱਖੀਂ ਦੇਖੇ ਹਾਲ ਨੇ ਕਿ ਬਾਬੇ ਇੱਥੇ ਰੋਂਦੇ ਫਿਰਦੇ ਨੇ, ਦਿਹਾੜੀਆਂ ਕਰਦੇ ਫਿਰਦੇ ਨੇ। ਜਿਹੜੇ ਬਾਬਿਆਂ ਨੇ ਇੱਕ ਸਰਦਾਰੀਆਂ ਕਰਨੀਆਂ ਸੀ, ਅੱਜ ਉਹ ਬਾਬੇ ਮੋਢਿਆਂ 'ਚ ਪਿੱਠੂ ਬੈਗ ਪਾ ਕੇ, ਉਹਨਾਂ 'ਚ ਇੱਕ ਰੋਟੀਆਂ ਵਾਲੀ, ਦਾਲ ਵਾਲੀ ਡੱਬੀ ਪਾ ਕੇ ਦਿਹਾੜੀ ਭਾਲਣ ਜਾਂਦੇ ਨੇ। ਵੀਰੋ, ਇਹ ਪੰਜਾਬੀ ਸਰਦਾਰੀ ਸਾਨੂੰ ਐ ਨਹੀਂ ਦਿੱਤੀ ਸੀ, ਸਾਨੂੰ ਪੰਜਾਬ ਦੀ ਜ਼ਮੀਨ ਦਿੱਤੀ ਸੀ ਵਾਹਿਗੁਰੂ ਨੇ ਰਾਜ ਭੋਗਣ ਨੂੰ, ਸਰਦਾਰੀਆਂ ਕਰਨ ਨੂੰ। ਅੱਜ ਅਸੀਂ ਉਹ ਜ਼ਮੀਨ ਛੱਡ ਕੇ ਬਾਹਰਾਂ ਨੂੰ ਤੁਰ ਪਏ ਦਿਹਾੜੀਆਂ ਕਰਨ ਨੂੰ। ਵੀਰੋ, ਮਹਾਰਾਜ ਨੇ ਸਾਨੂੰ ਸਰਦਾਰੀ ਬਖਸ਼ੀ ਸੀ, ਜ਼ਮੀਨਾਂ ਵੀ ਦਿੱਤੀਆਂ ਸੀ, ਜ਼ਮੀਨਾਂ ਦੇ ਮਾਲਕ ਬਣਾਇਆ ਸੀਗਾ, ਪਰ ਅਸੀਂ ਆਪਦੇ ਆਪ ਹੀ ਉਹ ਜ਼ਮੀਨਾਂ ਛੱਡ ਕੇ ਦਿਹਾੜੀਆਂ ਦਾ ਰਸਤਾ ਚੁਣ ਰਹੇ ਹਾਂ। ਇਹਦੇ ਵਿੱਚ ਫਿਰ ਮਾਲਕ ਦੀ ਥੋੜੀ ਗਲਤੀ ਆ, ਜਿਹੜੇ ਮਾਲਕ ਨੇ ਇੰਨਾ ਕੁਝ ਦਿੱਤਾ। ਤਾਂ ਵੀਰੋ, ਅੱਜ ਆਪਦੀ ਲੋਕਾਂ ਦੀ ਆਪਦੀ ਗਲਤੀ ਆ, ਉਹ ਕਿਹੜੇ ਰਸਤਿਆਂ ਨੂੰ ਚੱਲੇ ਜਾ ਰਹੇ ਨੇ। ਇਹਦੇ ਵਿੱਚ ਰੱਬ ਦਾ ਕੋਈ ਖੋਟ ਨਹੀਂ, ਜ਼ਿਆਦਾਤਰ ਲੋਕਾਂ ਦਾ ਆਪਦਾ ਖੋਟ ਆ। ਤੇ ਵੀਡੀਓ ਲੰਮੀ ਹੋ ਜੂ, ਅਗਲੀ ਵੀਡੀਓ 'ਚ ਫੇਰ ਮਿਲਦੇ ਆ, ਤੁਹਾਨੂੰ ਨਵੇਂ ਦੱਸਾਂਗੇ ਕੀ ਕੁਝ ਚੱਲ ਰਿਹਾ, ਕੀ ਕੁਝ ਨਹੀਂ। ਸਤਿ ਸ੍ਰੀ ਅਕਾਲ ਬਾਈ ਜੀ।